ਵੀਰਵਾਰ ਦੀ ਸਵੇਰ, ਡੇਰਾ ਬਾਬਾ ਮੁਰਾਦ ਸ਼ਾਹ, ਨਰਮ ਨਰਮ ਕਿਰਨਾਂ ਨਕੋਦਰ ਸ਼ਹਿਰ ਨੂੰ ਛੂੰਹਦੀਆਂ ਅਨੋਖੀ ਸ਼ਾਂਤੀ ਦਾ ਅਹਿਸਾਸ ਕਰਵਾ ਰਹੀਆਂ ਸਨ। ਬਾਬਾ ਮੁਰਾਦ ਸ਼ਾਹ ਦਰਬਾਰ ਵਿੱਚ ਸੰਗਤਾਂ ਦਾ ਤਾਂਤਾ ਲੱਗਿਆ ਹੋਇਆ ਸੀ। ਹਰ ਕੋਈ ਆਪਣੇ ਮਨ ਦੀਆਂ ਅਰਦਾਸਾਂ ਲੈ ਕੇ ਆ ਰਿਹਾ ਸੀ। ਇਸ ਭੀੜ ਵਿੱਚ ਇੱਕ ਗਰਭਵਤੀ ਔਰਤ ਦਰਬਾਰ ਦੀਆਂ ਸੀੜ੍ਹੀਆਂ ਚੜ੍ਹਦੀ ਹੋਈ ਦਿਖੀ। ਔਰਤ ਦੀ ਉਮਰ ਲਗਭਗ 30 ਸਾਲ ਹੋਵੇਗੀ। ਉਸ ਦੇ ਚਿਹਰੇ ਉੱਪਰ ਅਜੀਬ ਜਿਹਾ ਤਣਾਅ ਸੀ, ਪਰ ਅੱਖਾਂ ਵਿੱਚ ਅਪਾਰ ਵਿਸ਼ਵਾਸ ਸੀ। ਸੰਗਤਾਂ ਉਸ ਨੂੰ ਬੜੀ ਹੈਰਾਨੀ ਨਾਲ ਦੇਖ ਰਹੀਆਂ ਸਨ, ਕਿਉਂਕਿ ਉਸ ਦਾ ਪੇਟ ਅਸਾਧਾਰਨ ਤੌਰ 'ਤੇ ਵੱਡਾ ਦਿਖ ਰਿਹਾ ਸੀ। ਉਹ ਔਰਤ ਜਦੋਂ ਦਰਬਾਰ ਦੇ ਅੰਦਰ ਗਈ ਤਾਂ ਉਸਨੇ ਮੱਥਾ ਟੇਕ ਕੇ ਅੱਖਾਂ ਬੰਦ ਕਰ ਲਈਆਂ। ਫਿਰ ਉਸ ਦੇ ਮੂੰਹੋਂ ਇੱਕ ਹੀ ਬਾਤ ਨਿਕਲੀ, "ਬਾਬਾ ਜੀ, ਅਸੀਂ ਲੋਕਾਂ ਨੇ ਕਿੰਨੇ ਡਾਕਟਰ ਬਦਲ ਲਏ, ਸਾਰੇ ਹਾਰ ਗਏ, ਹੁਣ ਸਿਰਫ ਤੁਸੀਂ ਹੀ ਰਾਹ ਦਿਖਾਓ।" ਉਸ ਤੋਂ ਬਾਅਦ ਉਸ ਦੇ ਪੇਟ ਦੇ ਵਿੱਚ ਭਿਆਨਕ ਦਰਦ ਸ਼ੁਰੂ ਹੋਣ ਲੱਗ ਜਾਂਦਾ ਹੈ ਤੇ ਉਹ 7 ਬੱਚਿਆਂ ਨੂੰ ਜਨਮ ਦੇ ਦਿੰਦੀ ਹੈ। ਕੌਣ ਹੈ ਉਹ ਔਰਤ? ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਆਪਣੇ ਰਸਨਾ ਨੂੰ ਪਵਿੱਤਰ ਕਰਦੇ ਹੋਏ ਬੋਲੋ ਜੀ, ਜੈ ਮਸਤਾਂ ਦੀ, ਜੈ ਸਾਈਆਂ ਦੀ। ਉਸ ਔਰਤ ਦਾ ਨਾਮ ਸੀ ਮਨਪ੍ਰੀਤ ਕੌਰ। ਉਹ ਜਲੰਧਰ ਦੇ ਇੱਕ ਪਿੰਡ ਦੀ ਰਹਿਣ ਵਾਲੀ ਸੀ। ਮਨਪ੍ਰੀਤ ਅਤੇ ਉਸ ਦਾ ਪਤੀ ਹਰਦੀਪ ਸਿੰਘ 8 ਸਾਲ ਤੋਂ ਵਿਆਹੇ ਹੋਏ ਸਨ। 8 ਸਾਲਾਂ ਵਿੱਚ 3 ਵਾਰੀ ਉਸ ਨੂੰ ਗਰਭ ਰਿਹਾ, ਪਰ ਹਰ ਵਾਰੀ ਬੱਚਾ ਜੰਮਣ ਤੋਂ ਪਹਿਲਾਂ ਹੀ ਖਤਮ ਹੋ ਗਿਆ। ਡਾਕਟਰਾਂ ਨੇ ਆਖਿਆ ਕਿ ਉਸ ਦੇ ਕੋਖ ਦੇ ਵਿੱਚ ਕੋਈ ਗੰਭੀਰ ਸਮੱਸਿਆ ਹੈ ਅਤੇ ਅਗਲੇ ਗਰਭ ਵਿੱਚ ਜ਼ਿੰਦਗੀ ਦਾ ਖਤਰਾ ਹੈ। ਪਰ ਇਸ ਵਾਰ ਮਨਪ੍ਰੀਤ ਦੇ ਗਰਭ ਨੂੰ 8 ਮਹੀਨੇ ਹੋ ਗਏ ਸਨ। ਪਰ ਇੱਕ ਅਜੀਬ ਗੱਲ ਇਹ ਸੀ ਕਿ ਡਾਕਟਰਾਂ ਨੇ ਅਲਟਰਾਸਾਊਂਡ ਦੇ ਵਿੱਚ ਕਦੇ ਵੀ ਸਾਫ਼-ਸਾਫ਼ ਬੱਚੇ ਦੀ ਗਿਣਤੀ ਨਹੀਂ ਦੱਸੀ। ਕਦੇ ਕਿਹਾ ਕਿ 2 ਨੇ, ਕਦੇ ਕਿਹਾ 3 ਨੇ। ਇੱਕ ਰਾਤ ਮਨਪ੍ਰੀਤ ਨੇ ਸੁਪਨੇ ਵਿੱਚ ਬਾਬਾ ਮੁਰਾਦ ਸ਼ਾਹ ਜੀ ਨੂੰ ਦੇਖਿਆ। ਉੱਥੇ ਉਹ ਕਹਿ ਰਹੇ ਸਨ, "ਕੁੜੀਏ, ਨਕੋਦਰ ਆ ਜਾ, ਤੇਰੇ ਦੁੱਖਾਂ ਦਾ ਅੰਤ ਹੋਵੇਗਾ।" ਦਰਬਾਰ ਵਿੱਚ ਮੱਥਾ ਟੇਕ ਕੇ ਬਾਹਰ ਨਿਕਲਦਿਆਂ ਹੀ ਮਨਪ੍ਰੀਤ ਨੂੰ ਅਚਾਨਕ ਦਰਦ ਸ਼ੁਰੂ ਹੋ ਜਾਂਦੇ ਨੇ। ਸੰਗਤਾਂ ਨੇ ਜਦੋਂ ਦੇਖਿਆ ਕਿ ਔਰਤ ਜ਼ਮੀਨ 'ਤੇ ਡਿੱਗ ਪਈ ਹੈ ਤਾਂ ਜ਼ੋਰ ਦਾ ਹੜਕੰਪ ਮਚ ਗਿਆ। ਔਰਤ ਨੂੰ ਫੌਰਨ ਦਰਬਾਰ ਦੇ ਅੰਦਰ ਬਣੇ ਕਮਰੇ ਵਿੱਚ ਲਿਜਾਇਆ ਗਿਆ। ਅੱਧੇ ਘੰਟੇ ਵਿੱਚ ਖਬਰ ਫੈਲ ਗਈ ਕਿ ਮਨਪ੍ਰੀਤ ਨੇ ਇੱਕੇ ਵਾਰ ਵਿੱਚ 7 ਬੱਚਿਆਂ ਨੂੰ ਜਨਮ ਦਿੱਤਾ। ਸਾਰੇ ਬੱਚੇ ਜਿੰਦਾ ਸਨ ਤੇ ਤੰਦਰੁਸਤ ਸਨ। ਪਰ ਇਸ ਤੋਂ ਵੱਡਾ ਚਮਤਕਾਰ ਇਹ ਸੀ ਕਿ ਮਨਪ੍ਰੀਤ ਦੇ ਸਰੀਰ 'ਤੇ ਕੋਈ ਵੀ ਖਤਰਾ ਨਹੀਂ ਸੀ, ਉਹ ਬਿਲਕੁਲ ਠੀਕ ਸੀ। ਇਹ ਕਹਾਣੀ ਇੱਥੇ ਖਤਮ ਨਹੀਂ ਹੁੰਦੀ। ਜਦੋਂ ਜਗਦੀਪ ਸਿੰਘ ਨੇ ਬੱਚਿਆਂ ਨੂੰ ਵੇਖਿਆ ਤਾਂ ਉਹ ਹੈਰਾਨ ਰਹਿ ਗਿਆ, ਕਿਉਂਕਿ ਹਰ ਇੱਕ ਬੱਚੇ ਦੇ ਮੱਥੇ ਉੱਪਰ ਨਿਸ਼ਾਨ ਸੀ। ਉਹੀ ਨਿਸ਼ਾਨ ਜੋ ਬਾਬਾ ਮੁਰਾਦ ਸ਼ਾਹ ਜੀ ਦੇ ਮਜ਼ਾਰ 'ਤੇ ਖਾਸ ਚਰਨਾਂ 'ਤੇ ਬਣਿਆ ਹੋਇਆ। ਲੋਕਾਂ ਨੇ ਵੇਖਿਆ ਤਾਂ ਕਿਹਾ ਕਿ ਇਹ ਬੱਚੇ ਆਮ ਨਹੀਂ, ਇਹ ਬਾਬਾ ਜੀ ਦੀ ਬਖਸ਼ਿਸ਼ ਨੇ। ਜਦੋਂ ਪੀਰੋ ਮੁਰਸ਼ਿਦ ਕਿਰਪਾ ਕਰ ਦਿੰਦੇ ਨੇ, ਉਦੋਂ ਉਹਨਾਂ ਦੇ ਉੱਪਰ ਇੱਕ ਐਸਾ ਕਰਮ ਕਰ ਦਿੰਦੇ ਨੇ, ਤਾਂ ਉਸ ਤੋਂ ਬਾਅਦ ਜੋ ਹੈ ਸਾਰਾ ਚਮਤਕਾਰ ਅੱਖਾਂ ਦੇ ਸਾਹਮਣੇ ਦਿਖਣ ਲੱਗ ਜਾਂਦਾ ਹੈ। ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।